ਹਾਂਜੀ, ਸਤਿ ਸ਼੍ਰੀ ਅਕਾਲ ਜੀ ਜੀਰੇ ਵਾਲਿਓ, ਕੀ ਹਾਲ, ਠੀਕ ਠਾਕ ਹੋ? ਅੱਜ ਅਸੀਂ ਬੈਠੇ ਹਾਂ ਜੀ ਬਜਰੰਗ ਭਵਨ ਮੰਦਿਰ ਦੇ ਵਿੱਚ, ਜਿੱਥੇ ਕਿ ਆਪਣਾ ਦਫ਼ਤਰ ਆ, ਠੀਕ ਆ ਜੀ। ਨਾਲ ਮੇਰੇ ਆ ਜੀ ਸੀਨੀਅਰ ਪੱਤਰਕਾਰ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ। ਤੇ ਅੱਜ ਅਸੀਂ ਜਿਹੜੀ ਵਿਚਾਰ ਕਰਨੀ ਹੈ ਜੀ, ਜਿਹੜਾ ਜੀਰੇ ਦਾ ਰੇਲਵੇ ਰੋਡ ਆ, ਉੱਥੇ ਟ੍ਰੈਫਿਕ ਕਿਉਂ ਰਹਿੰਦਾ ਵਾ ਤੇ ਉਹਦੇ ਵਾਸਤੇ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ। ਹਾਂਜੀ ਪੱਤਰਕਾਰ ਸਾਹਿਬ ਜੀ, ਦੱਸੋ।
ਇਹਦੇ ਚ ਵੀਰ ਜੀ ਇਸ ਤਰ੍ਹਾਂ ਵਾ ਕਿ ਜਿਹੜਾ ਰੇਲਵੇ ਰੋਡ ਹੈ, ਇਹਦਾ ਚਲੋ ਆਪਾਂ ਛੋਟੇ ਆ, ਆਪਣੇ ਤੋਂ ਵੱਡੇ ਜਿਹੜੇ ਇੱਥੇ ਦੇ ਲੋਕ ਆ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹ ਆਂਹਦੇ ਕਿ ਜਿਹੜਾ ਰੇਲਵੇ ਰੋਡ ਹੈ ਇਹ ਪਹਿਲਾਂ ਬਣਿਆ ਹੋਇਆ, ਇਹਦੇ ਉੱਤੇ ਬਾਜ਼ਾਰ ਨੇ ਕਬਜ਼ਾ ਕੀਤਾ ਵਾ।
ਓਕੇ।
ਇੱਕ ਤਾਂ ਹੁੰਦਾ ਕਿ ਬਾਜ਼ਾਰ ਪਹਿਲਾਂ ਬਣਿਆ ਹੋਵੇ, ਉਹਦੇ ਵਿੱਚ ਦੀ ਸੜਕ ਨਿਕਲ ਜੇ ਤੇ ਉਹ ਹੋ ਜਾਂਦਾ ਵਾ ਕਿ ਦੁਕਾਨਦਾਰਾਂ ਨੂੰ ਜਿਹੜਾ ਵਾ ਨੁਕਸਾਨ ਹੋਇਆ ਵਾ ਕਿ ਸੜਕ ਵਿੱਚੋਂ ਨਿਕਲ ਗਈ ਆ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਇਹ ਜਿਹੜੀ ਸੜਕ ਇਹ ਪਹਿਲਾਂ ਬਣੀ ਸੀ, ਇਹ ਛੋਟਾ ਜਿਹਾ ਜ਼ੀਰਾ ਸ਼ਹਿਰ ਸੀ, ਸੜਕ ਪਹਿਲਾਂ ਜਿਹੜੀ ਕੋਟ ਈਸੇ ਖਾਂ ਨੂੰ ਫਿਰੋਜ਼ਪੁਰ ਤੋਂ ਆਉਂਦੀ ਹੈ ਪਹਿਲਾਂ ਤਿਆਰ ਸੀ।
ਹਾਂਜੀ ਹਾਂਜੀ।
ਇਹਦੇ ਉੱਤੇ ਦੁਕਾਨਦਾਰ ਸਾਡੇ ਭਰਾਵਾਂ ਨੇ, ਲੋਕਾਂ ਨੇ ਦੁਕਾਨਾਂ ਪਾ ਕੇ ਉਹ ਜਿਹੜਾ ਵਾ ਦੁਕਾਨ ਨੂੰ ਜਿਹੜਾ ਰੋਡ ਆ ਉਹ ਭੀੜਾ ਹੋ ਗਿਆ।
ਓਕੇ।
ਹੁਣ ਕੀ ਕਰਦੇ ਆ ਕਿ ਸਾਡੇ ਜਿਹੜੇ ਪਿੰਡਾਂ ਦੇ ਲੋਕ ਨੇ, ਕੋਈ ਵੀ ਆ ਜਾਂ ਸ਼ਹਿਰ ਦੇ ਲੋਕ ਨੇ, ਉਹ ਆਣ ਕੇ ਇਹ ਆਪਦਾ ਫਾਇਦਾ ਸੋਚਦੇ ਆ ਕਿ ਅਸੀਂ ਜੇ ਕਰਿਆਨੇ ਦੀ ਦੁਕਾਨ ਤੇ ਜਾਣਾ, ਸਾਨੂੰ ਤੁਰ ਕੇ ਨਾ ਜਾਣਾ ਪਵੇ,
ਹੂੰ। ਹਾਂਜੀ। ਜਿੱਥੋਂ ਸ- ਗੱਡੀ ਦਾ ਸਮਾਨ ਉੱਥੋਂ ਲੈਣਾ, ਉੱਥੇ ਗੱਡੀ ਲਾ ਦੇਣੀ ਹਨਾ।
ਉੱਥੇ ਗੱਡੀ ਖਿਲਾਰ ਦੇਣੀ ਆ।
ਹੂੰ।
ਫਿਰ ਉਹਨਾਂ ਇਹ ਨਹੀਂ ਵੇਖਣਾ ਕਿ ਗੱਡੀ ਦੁਕਾਨ ਦੇ ਨਾਲ ਖਿੱਚ ਕੇ ਲਾਈਏ, ਉਹ ਵਿਚਕਾਰ ਗੱਡੀ ਡੱਕ ਦਿੰਦੇ ਆ। ਜਦੋਂ ਮਗਰੋਂ ਕੋਈ ਗੱਡੀ ਟਰੱਕ ਆਉਂਦਾ ਵਾ ਜਾਂ ਮੰਨ ਲਓ ਪਿਛਲੇ ਸੀਜ਼ਨ ਦੇ ਵਿੱਚ ਕੰਬਾਈਨਾਂ ਲੰਘਦੀਆਂ, ਕੰਬਾਈਨ ਬਹੁਤ ਚੌੜੀ ਹੁੰਦੀ ਆ, ਉਹ ਜਦੋਂ ਆਣ ਕੇ ਉੱਥੇ ਰੁਕਦੀ ਆ, ਲਾਗੇ ਗੱਡੀ ਖੜੀ ਹੁੰਦੀ ਆ, ਜੇਕਰ ਉਹ ਗੱਡੀ ਨਾਲ ਲਾਉਂਦੇ ਤੇ ਗੱਡੀ ਵਾਲੇ ਲੋਕ ਜਿਹੜੇ ਉਹਦੇ ਗਲ ਪੈਂਦੇ ਆ।
ਕੋਈ ਵੀ ਚੀਜ਼ ਆਉਂਦੀ ਆ। ਹਾਂਜੀ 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 ਹਾਂਜੀ।
ਇਸ ਕਰਕੇ ਕੰਬਾਈਨ ਵਾਲਾ ਡਰਦਾ, ਕੰਬਾਈਨ ਡੱਕ ਦਿੰਦਾ ਸੀ ਤੇ ਉੱਥੇ ਜਾਮ ਲੱਗ ਜਾਂਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਇਹ ਤੋਂ ਬਾਅਦ ਚਲੋ ਉੱਚ ਅਧਿਕਾਰੀਆਂ ਨੇ ਬਹੁਤ ਢੰਗ ਤਰੀਕੇ ਨਾਲ ਇਹ ਕਿਹੜਾ ਟ੍ਰੈਫਿਕ ਨੂੰ ਘਟਾਉਣ ਦਾ ਯਤਨ ਕੀਤਾ, ਟ੍ਰੈਫਿਕ ਇੰਚਾਰਜ ਬਹੁਤ ਲੱਗਿਆ। ਹੁਣ ਇੱਥੇ ਬਲੌਰ ਸਿੰਘ ਟ੍ਰੈਫਿਕ ਇੰਚਾਰਜ ਜਿਹੜਾ ਡਿਊਟੀ ਕਰਦਾ ਵਾ, ਉਹਨੇ ਚਲਾਨ ਵੀ ਕੀਤੇ ਕਿ ਕਾਫੀ ਗੱਡੀਆਂ ਦੇ ਚਲਾਨ ਹੋਇਆ, ਪਰ ਉਹਦੇ ਵਿੱਚ ਇਹ ਹੋ ਜਾਂਦਾ ਕਿ ਕੋਈ ਪਿੰਡ ਦਾ ਸਰਪੰਚ ਆ, ਕੋਈ ਨੰਬਰਦਾਰ ਆ, ਕੋਈ ਮੋਹਤਬਾਰ ਆ, ਉਹ ਉਸੇ ਵੇਲੇ ਫੋਨ ਲਾਉਂਦਾ ਕੰਨ ਨੂੰ ਜੀ ਆ ਗੱਲ ਕਰੋ, ਫਲਾਣਾ ਸਾਡਾ ਅਧਿਕਾਰੀ ਆ ਜਾਂ ਕੋਈ ਸਾਡਾ ਸੱਜਣ ਏ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਮੁਲਾਜ਼ਮਾਂ ਦੀ ਮਜਬੂਰੀ ਹੋ ਜਾਂਦੀ ਆ ਕਿ ਉਹ ਹਰ ਇੱਕ ਦਾ ਚਲਾਨ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ ਜੀ, ਬਿਲਕੁਲ।
ਪਰ ਇਸ ਕਰਕੇ ਅਸੀਂ ਜਿਹੜੇ ਆਪਦੀ ਪਬਲਿਕ ਆ ਉਹਨੂੰ ਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਮੇਰੇ ਸੋਹਣੋ ਵੀਰੋ ਕਿ ਆਪਾਂ ਬਲੌਰ ਸਿੰਘ ਟ੍ਰੈਫਿਕ ਇੰਚਾਰਜ ਨੇ ਜਾਂ ਕੋਈ ਐਸਐਚਓ ਸਿਟੀ ਆ, ਐਸਐਚਓ ਸਦਰ ਆ, ਉਹਨੂੰ ਤੁਹਾਨੂੰ ਕਹਿਣ ਦੀ ਲੋੜ ਨਾ ਪਵੇ ਕਿ ਆਪਾਂ ਆਪਦੀ ਗੱਡੀ ਆ ਜਿਹੜੀ ਉਹ ਖਾਲੀ ਜਗ੍ਹਾ ਵੇਖ ਕੇ ਲਾਈਏ।
ਬਿਲਕੁਲ ਜੀ। ਜਿ- ਹਾਂਜੀ ਹਾਂਜੀ।
ਜੇ ਮੋਟਰਸਾਈਕਲ ਡੱਕਣਾ ਹੈ, ਪੁਰਾਣੀਆਂ ਕਚਹਿਰੀਆਂ ਢਾਹ ਦਿੱਤੀਆਂ ਗਈਆਂ, ਉੱਥੇ ਜਿਹੜਾ ਪਾਰਕਿੰਗ ਵੀ ਬਣਾਈ ਗਈ ਸੀ ਪਿੱਛੇ ਸਫਾਈ ਕਰਕੇ, ਤੁਸੀਂ ਗੱਡੀਆਂ ਰੋਕੋ, ਪਰ ਆਪਣੇ ਲੋਕਾਂ ਨੇ ਉੱਥੇ ਗੱਡੀਆਂ ਨਹੀਂ ਰੋਕੀਆਂ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂ, ਬਣਾਈ ਗਈ। ਹਾਂਜੀ ਹਾਂਜੀ।
ਉਹ ਆਂਹਦੇ ਕਿ ਅਸੀਂ ਜੇ ਕਰਿਆਨੇ ਦਾ ਸਮਾਨ ਲੈਣਾ ਕਰਿਆਨੇ ਦੀ ਦੁਕਾਨ ਅੱਗੇ ਖੜੀ ਹੋਵੇ, ਜੇ ਅਸੀਂ ਮਨਿਆਰੀ ਦਾ ਲੈਣਾ ਤੇ ਮਨਿਆਰੀ ਅੱਗੇ।
ਹਾਂ, ਬਿਲਕੁਲ।
ਇਸ ਕਰਕੇ ਟ੍ਰੈਫਿਕ ਹੁੰਦਾ ਮੇਰਾ ਵੀਰ।
ਬਿਲਕੁਲ ਜੀ, ਤੇ ਸੜਕ ਸਿੰਗਲ ਹੀ ਰਹਿ ਜਾਂਦੀ ਆ,
ਹਾਂ, ਜਿਹੜੀਆਂ ਸੜਕਾਂ ਉਹ ਭੀੜੀ ਹੋ ਜਾਂਦੀ ਆ ਤੇ ਉੱਥੇ ਕੋਈ ਮੋਟਰਸਾਈਕਲ ਵਾਲਾ, ਕੋਈ ਐਕਟਿਵਾ ਵਾਲਾ, ਕੋਈ ਗੱਡੀ ਵਾਲਾ ਲੰਘਦਾ।
ਭੀੜੀ ਹੋ ਜਾਂਦੀ ਆ। ਤੇ ਜਿੱਥੋਂ ਰੋਡ ਸ਼ੁਰੂ ਹੁੰਦਾ ਭਾਜੀ, ਉਹ ਲਾਈਨ ਵਾਈਜ਼ ਹੈ, ਪੂਰੀਆਂ ਗੱਡੀਆਂ ਹੁੰਦੀਆਂ ਖੜੀਆਂ ਹੁੰਦੀਆਂ ਨਾ।
ਹਾਂ ਹਾਂਜੀ ਬਿਲਕੁਲ
ਤੇ ਮੈਨੂੰ ਐਂ ਲੱਗਦਾ ਬਾਈ, ਜਿਹੜੀ ਬੱਸ ਸਟੈਂਡ ਦੇ ਵਿੱਚ ਮੰਨ ਲਓ ਪਾਰਕਿੰਗ ਬਣੀ ਹੈ ਜਿਹੜੀ, ਉੱਥੇ ਵੀ ਗੱਡੀਆਂ ਲੱਗ ਸਕਦੀਆਂ ਹਨਾ।
ਲੱਗਦੀਆਂ, ਜਿੰਨੀਆਂ ਮਰਜ਼ੀ ਲਾਓ, ਕੋਈ ਪਾਰਕਿੰਗ ਵਾਲੇ ਨਾ ਨਹੀਂ, ਉਹ ਆਪਦਾ ਖਰਚਾ ਲੈਂਦੇ ਆ।
ਨਾਲੇ ਉਹ ਧਿਆਨ ਰੱਖਦੇ ਆ ਕਿ ਆਪਣੀ ਸ਼ੈ ਨਾ ਚੋਰੀ ਹੋਵੇ।
ਬਿਲਕੁਲ। ਨਾਲੇ ਬਿਲਕੁਲ, ਨਾਲੇ ਆਪਾਂ ਵੀਰੇ ਆਪਾਂ ਵੱਡੇ ਸ਼ਹਿਰਾਂ ਜਾਂਦੇ ਆ, ਆਪਾਂ ਨੂੰ ਤਿੰਨ ਤਿੰਨ ਕਿਲੋਮੀਟਰ ਤੁਰਨਾ ਪੈਂਦਾ। ਇਹ ਤਾਂ ਕੁਝ ਵੀ ਨਹੀਂਗਾ ਉੱਥੇ, ਮੰਨ ਲਓ ਪਾਰਕਿੰਗ ਦੀ ਨਾਲੇ ਸੇਵਾ ਕੋਈ ਲਓ, ਪੰਜਾਹ ਰੁਪਏ ਪਰਚੀ ਹੈ, ਚਲੋ ਕਿੰਨੀ ਵੀ ਆ, ਗੱਡੀ ਸੇਵ ਹੁੰਦੀ ਹੈ ਨਾ।
ਹਾਂ, ਸੇਫ ਹੁੰਦਾ। ਪਰ ਇੰਨਾ ਹੈ ਕਿ ਜਿਹੜਾ ਕਚਹਿਰੀ ਪੁਰਾਣੀ ਢੱਠੀ ਹੋਈ ਆ, ਉਹਨੂੰ ਜਗ੍ਹਾ ਤੇ ਪਰਚੀ ਵੀ ਨਹੀਂ, ਉੱਥੇ ਤਾਂ ਆਪਾਂ ਆਪਦੀ ਗੱਡੀ ਰੋਕਣੀ ਆ, ਸਮਾਨ ਜਾ ਕੇ ਲੈਣਾ ਹੈ ਤੇ ਜਾ ਕੇ ਆਪਦੀ ਗੱਡੀ ਰੱਖਣਾ ਤੇ ਤੁਰ ਜਾਣਾ।
ਸਹੀ ਗੱਲ ਹੈ ਨਾ। ਅੱਛਾ ਜੀ। ਹਾਂ, ਮੈਨੂੰ ਵਧੀਆ ਵਧੀਆ।
ਹਾਂ, ਤੇ ਇੱਕ ਦੂਜਾ ਕਾਰਨ ਹੋਰ ਮੇਰਾ ਵੀਰ ਮੈਂ ਕਹਿਣਾ ਚਾਹਣਾ, ਸਾਡੇ ਸਰਕਾਰੀ ਹਸਪਤਾਲ ਆ ਆਪਣੇ ਦਫ਼ਤਰ ਨੂੰ ਸਾਹਮਣੇ ਆ, ਉੱਥੇ ਕੀ ਹੁੰਦਾ ਕਿ ਸਰਕਾਰੀ ਹਸਪਤਾਲ 'ਚ ਪਾਰਕਿੰਗ ਦੀ ਜਗ੍ਹਾ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ
ਬਸ ਸਾਡੇ ਜਿਹੜੇ ਵੀਰ ਆ ਉਹ ਕਿਸੇ ਮਰੀਜ਼ ਦੇ ਮਗਰ ਆਉਂਦੇ ਆ ਜਾਂ ਕੋਈ ਐਕਸੀਡੈਂਟ ਵਾਲੇ ਦੇ ਮਗਰ ਆਉਂਦੇ, ਉਹ ਐਮਰਜੈਂਸੀ ਗੇਟ ਬਣਿਆ ਉੱਥੇ ਜਿੱਥੇ ਐਂਬੂਲੈਂਸ ਇੱਕ ਸੌ ਅੱਠ ਨੰਬਰ ਆਉਂਦੀ ਆ।
ਹਾਂਜੀ ਹਾਂਜੀ। ਬਣਿਆ ਜੀ, ਬਣਿਆ। ਹਾਂਜੀ, ਬਣਿਆ ਬਣਿਆ ਜੀ।
ਇੱਕ ਸੌ ਅੱਠ ਐਂਬੂਲੈਂਸ ਦਾ ਮਤਲਬ ਹੁੰਦਾ ਕਿ ਐਮਰਜੈਂਸੀ ਮਰੀਜ਼ ਚੱਕਣਾ, ਉਹਨੇ ਲਿਆ ਕੇ ਹਸਪੀਟਲ ਦਾਖਲ ਕਰਾਉਣਾ ਕਿ ਉਹਦੀ ਜਾਨ ਬਚ ਜੇ।
ਬਿਲਕੁਲ ਜੀ।
ਪਰ ਸਾਡੇ ਵੀਰ ਕੀ ਕਰਦੇ, ਉੱਥੇ ਮੋਟਰਸਾਈਕਲ ਗੱਡੀਆਂ ਲਾ ਦਿੰਦੇ ਆ।
ਅਗਲੇ ਬੰਨੇ ਲਾ ਦਿੰਦੇ। ਹਾਂ,
ਉਹ ਐਂਬੂਲੈਂਸ ਕਈ ਵਾਰ ਇਹੋ ਜਿਹਾ ਕੰਮ ਹੋ ਜਾਂਦਾ, ਐਂਬੂਲੈਂਸ ਵਾਲੇ ਭਰਾਵਾਂ ਨੂੰ ਕਿਹੜੀ ਸੜਕ ਤੇ ਐਂਬੂਲੈਂਸ ਡੱਕ ਕੇ ਤੇ ਮਰੀਜ਼ ਨੂੰ ਚੱਕ ਕੇ ਤੇ ਉਹਨੂੰ ਹਸਪਤਾਲ ਦੇ ਵਿੱਚ ਲਿਜਾਣਾ ਪੈਂਦਾ।
ਬਿਲਕੁਲ ਬਿਲਕੁਲ ਏਦਾਂ ਹੀ ਹੈ।
ਤੇ ਜੇ ਉਹ ਕਹਿੰਦੇ ਆ ਤੇ ਉਹ ਗਲ ਪੈਣ ਨੂੰ ਆਉਂਦੇ ਆ, ਸਾਡਾ ਮੋਟਰਸਾਈਕਲ ਆ, ਅਸੀਂ ਇੱਥੋਂ ਦੇ ਰਹਿਣ ਵਾਲੇ ਆ, ਮੈਂ ਮੈਂਬਰ ਆ, ਮੈਂ ਸਰਪੰਚ ਆ, ਮੈਂ ਪੱਤਰਕਾਰ ਆ, ਉੱਥੇ ਇਹੋ ਜਿਹੀਆਂ ਗੱਲਾਂ ਬਣਦੀਆਂ, ਪਰ ਉਹ ਨਹੀਂ ਹੋਣੀਆਂ ਚਾਹੀਦੀਆਂ।
ਹਾਂ, ਬਿਲਕੁਲ ਬਿਲਕੁਲ। ਹਾਂ, ਐ ਬਿਲਕੁਲ।
ਸਰਕਾਰੀ ਹਸਪਤਾਲ ਦੇ ਐਮਰਜੈਂਸੀ ਗੇਟ ਦੇ ਅੱਗੇ ਮੋਟਰਸਾਈਕਲ ਗੱਡੀ ਨਹੀਂ ਰੋਕਣੀ ਚਾਹੀਦੀ।
ਮੈਂ ਕਹਿਣ ਦਾ ਭਾਵ ਵੀ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ ਸਿਸਟਮ ਦੇ ਨਾਲ, ਜਿਹੜੇ ਪ੍ਰਸ਼ਾਸਨ ਦੇ ਨਾਲ ਨਹੀਂ ਕਰ ਸਕਦੇ, ਪ੍ਰਸ਼ਾਸਨ ਦੇ ਨਾਲ ਸਹਿਯੋਗ ਦੇਣਾ ਚਾਹੀਦਾ ਹਨਾ।
ਬਿਲਕੁਲ, ਕਿ ਜੇ ਆਖੇ ਕਿ ਪੁਲਿਸ ਮੁਲਾਜ਼ਮ ਸਾਰਾ ਕੁਝ ਸੁਧਾਰ ਲੈਣਾ, ਨਹੀਂ ਸੁਧਾਰ ਸਕਦੇ। ਬਿਲਕੁਲ, ਜੇਕਰ ਪ੍ਰਸ਼ਾਸਨ ਦੇ ਨਾਲ ਜੁੜ ਕੇ ਆਪਾਂ ਜ਼ੀਰਾ ਸ਼ਹਿਰ ਨੂੰ ਆਪਦਾ ਸ਼ਹਿਰ ਸਮਝੀਏ, ਜਿਵੇਂ ਆਪਣਾ ਘਰ ਹੁੰਦਾ ਹੈ, ਆਪਾਂ ਘਰ ਦੇ ਜਿੱਥੇ ਬੈੱਡਰੂਮ ਉੱਥੇ ਮੋਟਰਸਾਈਕਲ ਨਹੀਂ ਰੋਕਦੇ, ਆਪਾਂ ਹਵੇਲੀ 'ਚ ਰੋਕਦੇ ਨਾ, ਫਿਰ ਟਿਕਾਣੇ ਲਾਉਣ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਨਹੀਂ ਰੋਕਦੇ, ਬਿਲਕੁਲ ਜੀ। ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਜ਼ੀਰਾ ਸ਼ਹਿਰ ਸਾਡੀ ਕੋਠੀ ਆ, ਇੱਕ ਘਰ ਆ, ਆਪਾਂ ਨੂੰ ਵੇਖਣਾ ਚਾਹੀਦਾ ਆਪਾਂ ਇੱਥੇ ਰੋਕਣਾ ਨਹੀਂ ਰੋਕਣਾ, ਪੂਰੇ ਢੰਗ ਤਰੀਕੇ ਨਾਲ ਮੋਟਰਸਾਈਕਲ
ਬਿਲਕੁਲ ਜੀ, ਬਿਲਕੁਲ। ਬਾਈ ਮੈਂ ਅੱਗੇ ਵੀ ਵੇਖਿਆ ਜਾਵੇ ਨਾ, ਜਿਹੜਾ ਆਪਣਾ ਰੇਲਵੇ ਰੋਡ ਆ, ਉਹਦੀ ਸੜਕ ਬਹੁਤ ਜ਼ਿਆਦਾ ਖੁੱਲੀ ਆ। ਜੇ ਆਪਾਂ ਸਵੇਰੇ ਲੰਘਦੇ ਆ ਨਾ, ਤਾਂ ਤੁਸੀਂ ਮੈਨੂੰ ਲੱਗਦਾ ਤਿੰਨ ਤਿੰਨ ਟਰੱਕ ਇਕੱਠੇ ਵੀ ਲੰਘਾ ਸਕਦੇ, ਲੰਘ ਸਕਦੇ ਆ ਨਾ।
ਲੰਘ ਸਕਦੇ।
ਤੇ ਇੱਕ ਬਾਈ ਇਹ ਵੀ ਗੱਲ ਆ, ਜਦੋਂ ਦਾ ਜ਼ੀਰਾ ਸ਼ਹਿਰ ਬਣਿਆ, ਬਹੁਤ ਪੁਰਾਣਾ ਬਣਿਆ, ਉਸ ਹਿਸਾਬ ਦੇ ਨਾਲ ਸੜਕ ਬਹੁਤ ਚੌੜੀ ਸੀ, ਕਿ ਉਦੋਂ ਵਾਹਨ ਹੁੰਦੇ ਨਹੀਂ ਸੀ ਵੱਡੇ, ਪਰ ਵੀ ਉਹਨਾਂ ਨੇ ਵੇਖ ਲਓ ਐਡਵਾਂਸ ਸੋਚ ਕੇ ਬਣਾਇਆ ਸੀਗਾ ਵੀ ਇੰਨੀਆਂ ਖੁੱਲੀਆਂ ਸੜਕਾਂ ਦਿੱਤੀਆਂ ਜੀ ਰੇਲਵੇ ਰੋਡ ਨੂੰ ਹਨਾ।
ਬਿਲਕੁਲ, ਕੋਈ ਦੂਰ। ਹਾਂਜੀ, ਬਣਾਇਆ। ਬਿਲਕੁਲ ਬਿਲਕੁਲ ਬਿਲਕੁਲ।
ਪਰ ਆਪਣੇ ਚਲੋ ਲੋਕਾਂ ਦੀ ਕੁਝ ਕਹਿ ਲਓ ਅਣਗਹਿਲੀ ਜਾਂ ਕੁਝ ਕਹਿ ਲਓ ਵੀ ਪ੍ਰਸ਼ਾਸਨ ਨਾਲ ਕੁਝ ਇਹਨੂੰ ਮਿਲ ਜੁਲ ਕੇ ਜਿਵੇਂ ਪ੍ਰਸ਼ਾਸਨ ਜਾਂ ਲੋਕ ਸਹਿਮਤੀ ਜਤਾਉਣ ਤੇ ਬੜਾ ਕੁਝ ਹੋ ਸਕਦਾ ਬਾਈ।
ਨਹੀਂ, ਪ੍ਰਸ਼ਾਸਨ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਪੁਲਿਸ ਨੇ ਬੋਰਡ ਵੀ ਲਾਇਆ ਬਾਈ, ਪੰਜਾਬ ਪੁਲਿਸ ਨੇ ਬੋਰਡ ਲੱਗੇ ਨਾ ਰੇਲਵੇ ਰੋਡ ਤੇ ਉਹਨਾਂ ਨੇ ਤਾਂ।
ਹਾਂ ਹਾਂਜੀ, ਲਾਏ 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 ਉਹਨਾਂ ਇਹ ਕਿ ਫਿਰ ਇੱਕ ਹੋਰ ਮੈਂ ਤੁਹਾਨੂੰ ਬੱਸ ਅੱਡੇ ਦੇ ਸਾਹਮਣੇ ਨਾਕਾ ਲਾਇਆ ਹੁੰਦਾ ਟ੍ਰੈਫਿਕ ਵਾਲਿਆਂ ਨੇ।
ਹਾਂਜੀ, ਹਾਂ ਲੱਗਾ ਜੀ।
ਉਹ ਲਾਉਣ ਦਾ ਕਾਰਨ ਕੀ ਆ ਕਿ ਜਿਹੜੀ ਸ਼ਹਿਰ ਕੋਟ ਵਾਲਿਆਂ ਸਾਹਮਣੇ ਕੋਈ ਚੀਜ਼ ਜਾਂਦੀ ਆ, ਗੱਡੀ ਜਾਂਦੀ ਆ, ਹਾਂਜੀ, ਜ਼ੀਰਾ ਸ਼ਹਿਰ ਵੱਲੋਂ ਨਾ ਕੋਟ ਹਿੱਸੇ ਖਾਨ ਲੋ ਜਿਹੜੀ ਕੋਈ ਸ਼ਹਿ ਜਾਂਦੀ ਆ ਫਿਰੋਜ਼ਪੁਰ ਨੂੰ ਚੌਂਕ ਘੰਟਾ ਘਰ ਉਹ ਜਾ ਸਕਦੀ ਆ, ਪਰ ਉਧਰੋਂ ਆ ਨਹੀਂ ਸਕਦੀ।
ਜੀਰੇ ਵਾਲੇ ਬੰਨੇ ਕੋਟ ਨੂੰ। ਹਾਂਜੀ, ਕੋਟ ਨੂੰ ਜਾਂਦੇ ਆ। ਹਾਂਜੀ ਹਾਂਜੀ। ਹਾਂ, ਘੰਟਾ ਦਾ। ਬਿਲਕੁਲ ਬਿਲਕੁਲ।
ਜੇ ਆਉਣਾ ਵਾ ਤਾਂ ਮੌਜ ਦੀ ਨਾਲ ਹੀ ਬਾਹਰ ਨਹੀਂ ਛੱਡ ਕੇ ਆਵੇ।
ਹਾਂ, ਅਕਸਰ ਵਾਲੇ ਰੋਡ ਤੋਂ ਨਹੀਂ।
ਹਾਂਜੀ, ਪਰ ਜਿਹੜੇ ਸਾਡੇ ਭਰਾ ਉਹ ਕਈ ਵਾਰ ਉੱਥੇ ਗੱਡੀ ਵਿੱਚ ਫਸਾ ਲੈਂਦੇ ਆ ਕਿ ਅਸੀਂ ਤਾਂ ਐਂ ਦੀ ਲੰਘਣਾ, ਮੁੜ ਕੇ ਟ੍ਰੈਫਿਕ ਵਾਲਿਆਂ ਨੂੰ ਤੇ ਜਿਹੜੀ ਆਮ ਪਬਲਿਕ ਉਹਨਾਂ ਨੂੰ ਉੱਥੇ ਬਹਿਸ ਭਸਈਏ ਦਾ ਸਾਹਮਣਾ ਵੀ ਕਰਨਾ ਪੈਂਦਾ ਵਾ।
ਹਾਂ, ਬਿਲਕੁਲ। ਸਾਹਮਣਾ ਕਰਨਾ ਪੈਂਦਾ।
ਬਾਕੀ ਇਹ ਬਾਈ ਬਿਲਕੁਲ ਗੱਲ ਸਹੀ ਹੈ ਤੁਹਾਡੀ। ਮੈਨੂੰ ਲੱਗਦਾ ਨਾ ਵੀ ਇਹ ਪੰਜ ਸੱਤ ਸਾਲ ਤੋਂ ਕੁਝ ਜ਼ਿਆਦਾ ਹੋ ਗਿਆ ਨਾ।
ਉਹ ਇਹ ਹਾਂਜੀ ਹਾਂ, ਸਭ ਤੋਂ ਵੱਡੀ ਇਹ ਗੱਲ ਆ ਕਿ ਜਿਹੜੇ ਸਾਡੇ ਭਰਾ ਨੇ, ਅਕਾਲ ਪੁਰਖ ਨੇ ਸਾਰਿਆਂ ਨੂੰ ਚੰਗੀ ਜਾਇਦਾਦ, ਜ਼ਮੀਨ, ਪੈਸਾ ਦਿੱਤਾ ਹੈ।
ਪੰਜ ਸੱਤ ਸਾਲ ਤੋਂ ਜ਼ਿਆਦਾ। ਇਹਦਾ ਵੀ ਕਾਰਨ ਆ ਵੀ ਵਹੀਕਲ ਵੀ ਜ਼ਿਆਦਾ ਹੋ ਗਏ ਆ। ਹਾਂ, ਚਲੋ ਵਧੀਆ ਮਹਾਰਾਜ ਨੇ।
ਜਿੰਨੇ ਘਰ ਦੇ ਵਿੱਚ ਜੀ ਓਨੀਆਂ ਗੱਡੀਆਂ, ਓਨੇ ਮੋਟਰਸਾਈਕਲ ਆ, ਤੇ ਉਹ ਇਸ ਕਰਕੇ ਵਹੀਕਲ ਜ਼ਿਆਦਾ ਹੋ ਗਿਆ।
ਬਿਲਕੁਲ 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 ਜੀ,
ਜੇ ਮੇਰੇ ਵਰਗਾ ਇਕੱਲਾ ਹੁੰਦਾ, ਹੁਣ ਗਰਮੀ ਅਗਲਾ ਦਾ ਗੱਡੀ ਤੇ ਜਾਂਦੇ ਆ, ਏਸੀ ਛੱਡ ਕੇ ਜਾਵਾਂਗੇ, ਫਿਰ ਸਿਆਲ ਹੁੰਦਾ ਉਦੋਂ ਤਾਂ ਹੀਟਰ ਛੱਡ ਕੇ ਜਾਵਾਂਗੇ ਗੱਡੀ ਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਫਰਕ
ਉਹ ਇਸ ਕਰਕੇ ਆਵਾਜਾਈ ਜਿਹੜੀ ਵੱਧ ਗਈ ਆ।
ਬਿਲਕੁਲ। ਬਈ ਘੰਟਾ ਘਰ ਚੌਂਕ ਤੋਂ ਜਦੋਂ ਲੰਘਦੇ ਆ ਨਾ, ਤੁਰਦੇ ਆ, ਮੈਨੂੰ ਲੱਗਦਾ ਜੇ ਬਹੁਤ traffic ਹੋਵੇ ਨਾ, ਤੇ ਮੈਨੂੰ ਲੱਗਦਾ ਥਾਣੇ ਤੱਕ ਆਉਂਦੇ ਆਉਂਦਾ ਦਸ ਦਸ ਪੰਦਰਾਂ ਮਿੰਟ ਲੱਗ ਜਾਂਦੇ,
ਲੱਗ ਜਾਂਦੇ ਮੇਰਾ ਵੀਰ। ਐਮਰਜੈਂਸੀ ਕਈ ਵਾਰ ਐਂਬੂਲੈਂਸ ਲੰਘਦੀ ਆ, ਉਹਨੂੰ ਰਸਤਾ ਨਹੀਂ ਦਿੰਦੇ।
ਉਹ ਰਸਤਾ ਨਹੀਂ ਮਿਲਦਾ।
ਇੱਥੇ ਕਈ ਵਾਰ ਉਹ ਹੂਟਰ ਮਾਰਦੇ ਆ, ਕਿੰਨਾ ਕਿੰਨਾ ਚਿਰ ਹੂਟਰ ਮਾਰਦੇ ਰਹਿੰਦੇ, ਬਸ ਉੱਥੇ ਇੰਨਾ traffic ਹੁੰਦਾ ਹੈ ਕਿ ਕਈ ਵਾਰ ਕਈਆਂ ਮਰੀਜ਼ਾਂ ਦੀ ਇਸ ਕਾਰਨ ਕਰਕੇ ਮੌਤ ਵੀ ਹੋਈ ਆ।
ਬਿਲਕੁਲ ਬਿਲਕੁਲ।
ਜੀ।